ਪਟਿਆਲਾ ਦੇ ਵਿੱਚ ਮਹਿਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਜੇਠ ਤੇ ਹੀ ਕਤਲ ਦੇ ਇਲਜ਼ਾਮ ਲੱਗੇ ਨੇ। ਦੱਸੇ ਕਿ ਢਿੱਡ ਦੇ ਵਿੱਚ ਕਟਰ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਮੌਤ ਤੋਂ ਪਹਿਲਾਂ ਦੀ ਖੌਫਨਾਕ ਵੀਡੀਓ ਵੀ ਸਾਹਮਣੇ ਆਈ ਹੈ। ਪਿੰਡ ਬਟੋਰੀ ਕਲਾਂ ਦੀ ਇਹ ਵਾਰਦਾਤ ਹੈ। ਗਹਿਣਿਆਂ ਨੂੰ ਲੈ ਕੇ ਇਹ ਵਿਵਾਦ ਹੋਇਆ ਸੀ।
ਸਮਾਣਾ ਦਾ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਹੇਮਾ ਨਾਮ ਦੀ ਲੜਕੀ ਹੈ ਜਿਹਨੂੰ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ ਉਹਦੇ 'ਚ ਜਿਹੜੇ ਉਹਦੇ ਘਰ ਵਾਲੇ ਵੱਲੋਂ ਨਾਮ ਲਿਖਾਏ ਗਏ ਨੇ, ਉਹ ਤਿੰਨ ਨਾਮ ਲਿਖਾਏ ਗਏ ਨੇ। ਉਹਦੇ 'ਚੋਂ ਜਿਹੜਾ ਮੇਨ ਅਕਿਊਜ਼ ਸੀਗਾ ਚਰਨਜੀਤ, ਜਿਹਨੇ ਉਹ ਵਾਰ ਕੀਤਾ ਸੀ, ਉਹਨੂੰ ਅਸੀਂ ਅਰੈਸਟ ਕਰ ਲਿਆ ਤੇ ਉਹਨੂੰ ਅਸੀਂ ਕੋਰਟ 'ਚ ਪ੍ਰੋਡਿਊਸ ਕਰਾਂਗੇ। ਇੱਕ ਉਹਦੀ ਵਾਈਫ ਹੈਗੀ ਹੈ ਜਿਹੜੀ ਪਰਚੇ 'ਚ ਹੈਗੀ, ਤੇ ਇੱਕ ਔਨਲੁਕਰ ਸੀਗਾ ਨਾਲ ਉੱਥੇ ਜਿਹੜਾ ਘਰ 'ਚ ਮੌਜੂਦ ਸੀ ਉਸ ਵੇਲੇ ਜਦੋਂ ਇਹ ਵਾਰਦਾਤ ਹੋਈ ਹੈ ਸਾਰੀ।
ਸਰ, ਟੋਟਲ ਕਿੰਨੇ ਦੇ ਹੋਏ ਜੀ ਮਾਮਲੇ?
ਸੋ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ, ਉਹਦੇ ਚੋਂ ਇੱਕ ਬੰਦਾ ਜਿਹੜਾ ਮੇਨ ਜਿਹਨੇ ਹਮਲਾ ਕੀਤਾ ਸੀਗਾ, ਉਹਨੂੰ ਅਰੈਸਟ ਕਰ ਲਿਆ ਗਿਆ। ਆਪਸ 'ਚ ਭਰਾ ਨੇ ਜਿਨ੍ਹਾਂ ਦੀ ਲੜਾਈ ਹੋਈ ਸੀ, ਸੋ ਉਹਦੇ 'ਚ ਉਹਨੇ ਆਪਣੀ ਭਰਜਾਈ ਤੇ ਵਾਰ ਕੀਤਾ ਸੀ ਚਾਕੂ ਨਾਲ, ਜਿਹਦਾ ਕਿ ਉਹਦੀ ਮੌਤ ਹੋ ਗਈ ਸੀ।
ਕੋਈ ਕਾਰਨ ਪਤਾ ਲੱਗਿਆ ਸਰ, ਕੋਈ ਕਾਰਨ?
ਇਹਨਾਂ ਦੀ ਲੜਾਈ ਪਹਿਲਾਂ ਵੀ ਚੱਲਦੀ ਸੀ। ਕੱਲ ਇਹ ਜਿਹੜੀ ਹੇਮਾ ਪਾਰਟੀ ਹੈ, ਜਿਹੜੀ ਡਿਸੀਜ਼ਡ ਹੈ, ਉਹ ਉਹਨਾਂ ਦੇ ਘਰ ਲਾਂਭਾ ਲੈ ਕੇ ਗਏ ਸੀ। ਉੱਥੇ ਇਹਨਾਂ ਦੀ ਆਪਸ 'ਚ ਬੋਲਾਬਾਲੀ ਹੋਈ ਹੈ, ਜਿਸ ਤੋਂ ਬਾਅਦ ਜਿਹੜਾ ਚਰਨਜੀਤ ਹੈ ਉਹ ਕਿਚਨ ਚੋਂ ਜਾ ਕੇ ਤੇ ਚਾਕੂ ਲੈ ਆਇਆ ਤੇ ਚਾਕੂ ਲਿਆ ਕੇ ਉਹਨੇ ਉਹਦੇ ਵਾਰ ਕੀਤਾ, ਜਿਹਦੇ ਨਾਲ ਉਹਦੀ ਡੈਥ ਹੋ ਗਈ।
ਲੇਕਿਨ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਾਇਆ ਸੀਗੇ ਉਹਦਾ ਘਰ ਵਾਲੇ ਦੇ ਉੱਤੇ ਵੀ ਸ਼ੱਕ ਹੈ। ਕਈ ਵਾਰ ਇਹਨਾਂ ਦੇ ਸਮਝੌਤੇ ਵੀ ਹੋਏ ਆ, ਕਈ ਵਾਰ ਕੁੱਟਮਾਰ ਵੀ ਕੀਤੀ ਹੈ ਉਹਨੇ ਘਰ ਵਾਲੇ ਨੇ ਵੀ ਇਹਦੀ।
ਜਿਹੜੀ ਡੈਥ ਹੋਈ ਹੈ ਉਹਦੇ ਘਰ ਵਾਲੇ, ਸੋ ਉਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ, ਸੋ ਉਹ ਵੀ ਐਂਗਲ ਵੈਰੀਫਾਈ ਕਰ ਲਾਂਗੇ।
ਜਿਹੜੀ ਲੇਡੀਜ਼ ਸੀ, ਹਾਂਜੀ।
ਬਟ ਜਿਹੜਾ ਕੱਲ ਇਨਸੀਡੈਂਟ ਹੋਇਆ ਸੀ, ਉਹ ਭਰਾਵਾਂ ਦੀ ਆਪਸੀ ਲੜਾਈ ਕਰਕੇ ਹੀ ਹੋਇਆ ਸੀ।
ਸਰ, ਮਾਤਾ ਵੀ ਨਾਲ ਸੀ ਇਹਨਾਂ ਦੀ ਕਹਿ ਰਹੇ ਸੀ, ਪਰ ਉਹਨਾਂ ਦੇ ਵੀ ਖਿਲਾਫ ਪਰਚਾ ਦਰਜ ਹੋਇਆ।
ਹਾਂਜੀ ਹਾਂਜੀ, ਮਾਤਾ ਤਿੰਨ ਅਕਿਊਜ਼ ਨੇ ਇਹਦੇ 'ਚ। ਇੱਕ ਤਾਂ ਜਿਹੜਾ ਚਰਨਜੀਤ ਹੈ ਜਿਹੜਾ ਅਰੈਸਟ ਕੀਤਾ ਗਿਆ, ਤੇ ਉਹਨਾਂ ਦੀ ਵਾਈਫ ਤੇ।